ਲੋ ਆਹ ਬੰਦਾ ਬਈ ਕਹਿੰਦਾ ਮੰਗ ਕੇ ਖਾਣਾ ਚਾਹੀਦਾ, ਕਹਿੰਦਾ ਕੰਮ ਕਰਨ ਦੀ ਕੀ ਲੋੜ ਆ। ਅਸੀਂ ਟਰਾਲੀ ਭਰੀ ਜਾਂਦੇ ਸੀ ਰੇਹ ਵਾਲੀ, ਤੇ ਇਹ ਕਹਿੰਦਾ ਮੰਗ ਕੇ, ਕਹਿੰਦਾ ਲਿਖਿਆ ਹੋਇਆ ਹੈਗਾ ਵੀ ਮੰਗ ਕੇ ਕਹਿੰਦਾ ਖਾਣਾ ਚਾਹੀਦਾ ਹੈਗਾ, ਕੰਮ ਤਾਂ ਕਰਨਾ ਹੀ ਨਹੀਂ ਚਾਹੀਦਾ ਕਹਿੰਦਾ।
ਸਾਡੀ ਬਣਾਈ ਏ ਮਾਲਕ ਨੇ ਜਾਤ ਭਲੇ ਹੁਣ ਜੋਗੀ।
ਕਿੱਥੇ ਤੇਰੇ ਮੋਹਰ ਤਾਂ ਦੱਸ ਦੇ ਕਿੱਥੇ ਲੱਗੀ ਹੈਗੀ ਵੀ ਤੂੰ ਕੰਮ ਕਰਨਾ ਹੀ ਨਹੀਂ ਹੈਗਾ।
ਹੈਂ?
ਵੀ ਤੂੰ ਸਾਡੇ ਨਾਲੋਂ ਵੱਖਰਾ, ਤੇਰੇ ਕਿੱਥੇ ਮੋਹਰ ਲੱਗੀ ਆ?
ਕਿੱਥੇ ਲੱਗੀ ਏ ਮੋਹਰ?
ਤਾਂ ਹਾਂ, ਤੂੰ ਕਹਿੰਦਾ ਅਸੀਂ ਮੰਗ ਕੇ ਹੀ ਖਾਣਾ, ਸਾਨੂੰ ਰੱਬ ਨੇ ਇਹੋ ਜਿਹੀ ਬਣਾਇਆ।
ਤੂੰ ਨਾ ਪਾਏਂਗਾ ਤਾਂ ਹੋਰ ਤਾਂ ਸਾਰੇ ਪਾ ਹੀ ਦੇਣਗੇ।
ਫੇਰ ਤੈਨੂੰ ਮੈਂ ਆਖੀ ਨਾ ਤੂੰ ਹੋਰ ਤੋਂ ਪਵਾ ਲਾ, ਤੂੰ ਕੀ ਕਰਦਾ ਇੱਥੇ?
ਫਿਰ ਤੂੰ ਵੀਡੀਓ ਕਿਉਂ ਬਣਾਈ ਜਾਂਦਾ?
ਵੀਡੀਓ ਬਣਾਊਂ, ਮੇਰਾ ਘਰ ਹੈਗਾ।
ਹੈਂ?
ਬਣਾਊਂਗਾ ਮੈਂ ਵੀਡੀਓ, ਘਰ ਆ ਮੇਰਾ।
ਵੀਡੀਓ।
ਪਾਉਂਗੀ ਮੈਂ ਤਾਂ, ਤੈਨੂੰ ਆਖੀ ਨਾ, ਫਿਰ ਹੋਰ ਗਾਹਾਂ ਤੋਂ ਮੰਗ ਲੈ ਫਿਰ ਤੂੰ।
ਫਿਰ ਵਗ ਜਾਂਦੇ ਆਂ ਅਸੀਂ।
ਫਿਰ ਵਗ ਜਾ, ਤੂੰ ਤਾਂ ਕਹਿੰਦਾ ਪਾ ਪਾ, ਧੱਕੇ ਨਾਲ ਹੀ ਕਹੀ ਜਾਂਦਾ ਪਾ।
ਕਦੋਂ ਆਖਿਆ ਜੇ?
ਫਿਰ ਤੈਨੂੰ ਹੁਣ ਵਗ ਜਾ ਫਿਰ।
ਮਾਰੀ ਜਾਂਦਾ।
ਤੂੰ ਵਗ ਜਾ ਫਿਰ। ਹੈਂ? ਵਗ ਜਾ ਫਿਰ ਤੂੰ ਗਾਹਾਂ।
ਵਗ ਜਾਂਗੇ ਭਲੇ ਹੁਣ।
ਫਿਰ ਵਗ ਜਾ।
ਇਹ ਦਾਤਾ।
ਤੈਨੂੰ ਆਖਿਆ ਕੰਮ ਕਰਾ ਦੇ, ਰੁਪਈਏ ਦੇਵਾਂਗੇ, ਆ ਤੇਰੀ ਭਰ ਦਾਂਗੇ ਸਾਰੀ ਦਾਣਿਆਂ ਨਾਲ। ਕੰਮ ਕਰਾ ਦੇ, ਆ ਜਾ।
ਕੰਮ ਕਰੋ ਇਹਦਾ ਭੰਡਾਰੇ।
ਹਾਂ, ਫਿਰ ਭੰਡਾਰਿਆਂ ਸਿਰ ਤੇ ਤੁਹਾਨੂੰ ਆਦਤ ਪੈ ਰਹੀ ਇੱਕ।
ਨਾਲ ਚੱਲ ਤਾਂ ਮੰਗਤਾ।
ਮੈਂ ਤੈਨੂੰ ਵੀਡੀਓ ਦਿਖਾਣਾ, ਮੇਰਾ ਤਾਂ ਆਹ ਕੰਮ ਮੈਂ ਕਰਿਆ ਹੋਇਆ ਤੁਹਾਡੇ ਵਾਲਾ, ਤੈਨੂੰ ਦਿਖਾਣਾ ਵੀਡੀਓ। ਤੁਹਾਨੂੰ ਮੰਗੇ ਤੋਂ ਸਰਦਾਗਾ।
ਤੂੰ ਜਦਾਈ ਕਰੀ ਜਾਂਦਾ।
ਜਦਾਈ ਤਾਂ ਕਰਨੀ ਆ, ਮੰਗੇ ਤੋਂ ਸਰਦਾ।